ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਦੀ ਪੰਜਾਬ ਦੇ ਵਿੱਚ 2022 ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਔਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਬਣੇ ਨੇ, ਉਦੋਂ ਤੋਂ ਹੀ ਪੰਜਾਬ ਦੇ ਹਰ ਪੱਖ 'ਚ ਕੋਈ ਵੀ ਡਿਪਾਰਟਮੈਂਟ ਹੈਗਾ ਹੈ, ਪੰਜਾਬ ਦਾ ਕੋਈ ਵੀ ਹਿੱਸਾ ਹੈਗਾ ਹੈ, ਉਹ ਹਰ ਤਰੀਕੇ ਦੇ ਨਾਲ, ਜਿਵੇਂ ਆਖਦੇ ਨਾ, ਚੌਮੁਖੀ ਵਿਕਾਸ ਦਾ ਉਪਰਾਲਾ ਸਾਡੇ ਮੁੱਖ ਮੰਤਰੀ ਸਾਹਿਬ ਕਰ ਰਹੇ ਨੇ। ਉਸ ਦੇ ਤਹਿਤ ਮੇਰੇ ਕੋਲ ਡਿਫੈਂਸ ਵੈਲਫੇਅਰ ਸਰਵਿਸਿਜ਼ ਦਾ ਡਿਪਾਰਟਮੈਂਟ ਹੋਣ ਦੇ ਨਾਤੇ ਅੱਜ ਮੇਰੇ ਨਾਲ ਸਾਡੇ ਡਿਪਾਰਟਮੈਂਟ ਦੇ ਡਾਇਰੈਕਟਰ ਢਿੱਲੋਂ ਸਾਹਿਬ ਦੇ ਨਾਲ ਡਿਪਟੀ ਡਾਇਰੈਕਟਰ ਆਏ ਨੇ, ਕਿਉਂਕਿ ਮੇਰੇ ਮਨ 'ਚ ਸੀ ਜਦੋਂ ਮੈਨੂੰ ਡਿਪਾਰਟਮੈਂਟ ਮਿਲਿਆ ਕਿ ਐਕਸ ਸਰਵਿਸਮੈਨ, ਅਸੀਂ ਅਕਸਰ ਆਖਦੇ ਹਾਂ ਕਿ ਜੋ ਸਾਡੇ ਫੌਜੀ ਜਵਾਨ ਨੇ, ਉਹ ਸਾਡੇ ਦੇਸ਼ ਦੀ ਆਜ਼ਾਦੀ ਲਈ, ਦੇਸ਼ ਦੀ ਰੱਖਿਆ ਲਈ ਹਮੇਸ਼ਾ ਆਪਣੀ ਜ਼ਿੰਦਗੀ ਦਾ ਬਹੁਤ ਅਹਿਮ ਹਿੱਸਾ ਜੋ ਹੈ ਦੇਸ਼ ਲਈ ਲਗਾਉਂਦੇ ਨੇ। ਜਦੋਂ ਉਹ ਰਿਟਾਇਰ ਹੋ ਕੇ ਆਉਂਦੇ ਨੇ ਤੇ ਉਹਨਾਂ ਦੇ ਪਰਿਵਾਰਾਂ ਨੂੰ ਔਰ ਉਹਨਾਂ ਦੀ ਦੇਖਭਾਲ ਕਰਨਾ ਸਾਡਾ ਫਰਜ਼ ਬਣਦਾ ਹੈ। ਉਸ ਦੇ ਤਹਿਤ ਹੀ ਸੁਣਨ ਚ ਆਉਂਦਾ ਸੀ ਕਿ ਲੋਕਲ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਦੀ ਕੋਈ ਖਾਸ ਸੁਣਵਾਈ ਨਹੀਂ ਹੁੰਦੀ, ਉਹਨਾਂ ਨੂੰ ਸ਼ਿਕਾਇਤਾਂ, ਉਹਨਾਂ ਨੂੰ ਕੰਪਲੇਂਟਸ ਹੁੰਦੀਆਂ ਨੇ। ਉਹਦੇ ਬਾਰੇ ਜਾਣਨ ਵਾਸਤੇ, ਉਹਨਾਂ ਨੂੰ ਹੱਲ ਕਰਨ ਵਾਸਤੇ ਮੇਰੇ ਮਨ ਚ ਆਇਆ ਕਿਉਂ ਨਾ ਆਪਾਂ ਹਰ ਜ਼ਿਲ੍ਹੇ 'ਚ ਜਾ ਕੇ, ਬਸ਼ਰਤੇ ਕਿ ਉਹ ਸਾਡੇ ਕੋਲ ਆਉਣ, ਅਸੀਂ ਉਹਨਾਂ ਕੋਲ ਜਾ ਕੇ, ਹਰ ਜ਼ਿਲ੍ਹੇ ਜਾ ਕੇ ਉਹਨਾਂ ਲੋਕਾਂ ਦੇ ਨਾਲ, ਪਰਿਵਾਰਾਂ ਨਾਲ ਮਿਲੀਏ, ਉਹਨਾਂ ਦੀ ਜੋ ਦੁੱਖ ਤਕਲੀਫ ਹੈ, ਜੋ ਸਮੱਸਿਆ ਹੈਗੀ ਹੈ, ਉਹਨੂੰ ਸੁਣੀਏ ਵੀ ਔਰ ਲੋਕਲ ਪ੍ਰਸ਼ਾਸਨ ਨੂੰ ਨਾਲ ਬੁਲਾ ਕੇ ਇਮੀਡੀਏਟਲੀ ਉਹਦਾ ਹੱਲ ਕੀਤਾ ਜਾਵੇ, ਚਾਹੇ ਉਹ ਪ੍ਰਸ਼ਾਸਨਿਕ ਪ੍ਰੋਬਲਮ ਹੈ, ਚਾਹੇ ਪੁਲਿਸ ਦੀ ਡਿਪਾਰਟਮੈਂਟ ਦੀ ਪ੍ਰੋਬਲਮ ਹੈ ਜਾਂ ਉਹਨੂੰ ਹੋਰ ਕੋਈ ਪ੍ਰੋਬਲਮ ਹੈਗੀ ਕਿਸੇ ਤਰ੍ਹਾਂ ਦੀ, ਸਾਡੇ ਡਿਪਾਰਟਮੈਂਟ ਵੱਲੋਂ ਉਹ ਵੀ ਅਸੀਂ ਨਾਲ ਸੁਣਨ ਲਈ ਆਉਂਦੇ ਹਾਂ। ਇਸ ਕਰਕੇ ਅਸੀਂ ਸਾਰੇ ਪੰਜਾਬ ਦਾ ਜੋ ਦੌਰਾ ਕਰ ਰਹੇ ਹਾਂ। ਮੈਂ ਗੁਰਦਾਸਪੁਰ ਆਇਆ ਵਾਂ ਕਿਉਂਕਿ ਮੇਰਾ ਆਪਣਾ ਜ਼ਿਲ੍ਹਾ ਜਲੰਧਰ ਹੈਗਾ। ਅੱਜ ਮੈਂ ਗੁਰਦਾਸਪੁਰ ਆਇਆ ਇਸ ਕਰਕੇ ਮੈਂ ਪਹਿਲਾਂ ਹੀ ਕਿਹਾ ਕਿ ਜਿਹੜੇ ਸਾਡੇ ਪੰਜਾਬ 'ਚ ਜਿੰਨੇ ਵੀ ਸਾਡਾ ਸੈਨਿਕ ਭਲਾਈ ਦਫ਼ਤਰ ਹੈਗੇ ਨੇ, ਉਹਨਾਂ ਵਿੱਚ ਜਿਹੜੇ ਸਾਡੇ ਗੈਸਟ ਹਾਊਸ ਹੈਗੇ ਨੇ, ਕਿਉਂਕਿ ਗੈਸਟ ਹਾਊਸ ਦਾ ਮਤਲਬ ਹੁੰਦਾ ਹੈ ਕਿ ਜਿੱਥੇ ਆਦਮੀ ਬੜੇ ਆਰਾਮ ਦੇ ਨਾਲ ਰਹਿ ਸਕੇ, ਉਹ ਜਗ੍ਹਾ ਅੱਛੀ ਹੋਣੀ ਚਾਹੀਦੀ ਹੈ। ਇਸ ਕਰਕੇ ਸਾਰੇ ਪੰਜਾਬ ਦੇ ਜਿੰਨੇ ਵੀ ਗੈਸਟ ਹਾਊਸ ਹੈਗੇ ਨੇ, ਉਹਨਾਂ ਨੂੰ ਅਸੀਂ ਰੈਨੋਵੇਟ ਵੀ ਕਰ ਰਹੇ ਹਾਂ, ਤਾਂ ਕਿ ਸਾਡੇ ਫੌਜੀ ਜਵਾਨ ਜਦੋਂ ਇੱਥੇ ਦੂਜੇ ਸ਼ਹਿਰਾਂ ਤੋਂ ਆਉਂਦੇ ਨੇ ਤਾਂ ਉਹਨਾਂ ਨੂੰ ਰਹਿਣ ਵਾਸਤੇ ਕੋਈ ਸਮੱਸਿਆ ਵੀ ਨਾ ਆਏ, ਉਹਨਾਂ ਨੂੰ ਰਹਿ ਕੇ ਅੱਛਾ ਲੱਗੇ। ਸੋ ਇਸ ਕਰਕੇ ਅੱਜ ਮੈਂ ਉਦਘਾਟਨ ਕਰਨ ਲਈ ਆਇਆ ਹਾਂ। ਤਿੰਨ ਕਮਰੇ ਹੈ ਜੀ, ਤਿੰਨ ਕਮਰੇ ਅਸੀਂ ਸਾਰੇ ਰੈਨੋਵੇਟ ਕੀਤੇ। ਤੁਸੀਂ ਦੇਖੋ ਕਿ ਬਹੁਤ ਵਧੀਆ ਕਮਰੇ ਬਣ ਗਏ ਨੇ ਸਾਡੇ। ਸੋ ਇਹੋ ਹੀ ਹੈ ਕਿ ਜਿਹੜੇ ਲੋਕੀ ਸਾਡੇ ਫੌਜੀ ਨੇ, ਉਹਨਾਂ ਨੂੰ ਰਹਿਣ ਵਾਸਤੇ ਸਹੂਲਤ ਮਿਲੇ। ਉਹਦੇ ਬਾਅਦ ਇੱਥੇ ਹੋਰ ਵੀ ਸਰਵਿਸਿਜ਼ ਦੇ ਰਹੇ ਹੈਗੇ ਆ, ਜਿੱਦਾਂ ਅਸੀਂ ਅੱਜ ਮਿਲਣ ਵਾਸਤੇ ਇਹਨਾਂ ਨੇ ਦੱਸਿਆ ਡਾਇਰੈਕਟਰ ਸਾਹਿਬ ਨੇ ਕਿ ਸਾਡੇ ਫੌਜੀ ਪਰਿਵਾਰ ਜਿਹੜੇ ਡਿਸੇਬਲ ਹੈਗੇ ਨੇ, ਉਹਨਾਂ ਨੂੰ ਅਸੀਂ ਮਤਲਬ ਕਿ ਆਟੋਮੈਟਿਕ ਜਿਹੜੀਆਂ ਹੈਗੀਆਂ ਵਾਹੀਕਲ ਦੇ ਰਹੇ ਹਾਂ ਤਾਂ ਕਿ ਉਹਨਾਂ ਨੂੰ ਆਉਣ ਜਾਣ ਦੀ ਕੋਈ ਸਮੱਸਿਆ ਨਾ ਹੋਵੇ। ਉਹਦੇ ਨਾਲ ਉਹਨਾਂ ਨੂੰ ਮਾਲੀ ਸਹਾਇਤਾ ਵੀ ਅਸੀਂ ਹੈਲਪ ਆਪਣੇ ਦੇ ਰਹੇ ਹਾਂ। ਸੋ ਮੇਰਾ ਮਕਸਦ ਹੈ ਕਿ ਜਿੰਨੇ ਸਾਡੇ ਫੌਜੀ ਜਵਾਨ ਨੇ, ਜਿੰਨੇ ਐਕਸ ਸਰਵਿਸਮੈਨ ਨੇ, ਉਹਨਾਂ ਦੇ ਜਿਹੜੇ ਪਰਿਵਾਰ ਨੇ, ਉਹਨਾਂ ਨੂੰ ਜਿਹੜੀਆਂ ਸਰਵਿਸਿਜ਼ ਹੈਗੀਆਂ ਨੇ ਪੰਜਾਬ ਸਰਕਾਰ ਵੱਲੋਂ, ਉਹ ਟਾਈਮ ਸਿਰ ਔਰ ਵਧੀਆ ਮਿਲਣੀਆਂ ਚਾਹੀਦੀਆਂ ਨੇ। ਇਹ ਯਕੀਨੀ ਬਣਾਉਣ ਲਈ ਮੈਂ ਇੱਥੇ ਆਇਆ ਹਾਂ। ਨਾਲ ਸਾਡੇ ਹਲਕਾ ਇੰਚਾਰਜ ਆਏ ਨੇ, ਅਸੀਂ ਸਾਰਿਆਂ ਨੂੰ ਮਿਲ ਕੇ ਇਹਦੇ ਬਾਅਦ ਅਸੀਂ ਪਰਿਵਾਰਾਂ ਨੂੰ ਮਿਲਾਂਗੇ, ਉਹਨਾਂ ਦੀਆਂ ਸਮੱਸਿਆਵਾਂ ਸੁਣਾਂਗੇ ਔਰ ਮੌਕੇ ਤੇ ਹੱਲ ਕਰਾਂਗੇ। ਦੇਖੋ ਕਿ ਮੈਂ ਕੱਲ੍ਹ ਮੇਰੀ ਡਿਊਟੀ ਲੱਗੀ ਸੀ ਜਲੰਧਰ ਦੇ ਸ਼ਾਹਕੋਟ ਵਿੱਚ, ਔਰ ਉੱਥੇ ਮੈਂ ਐਜ਼ ਏ ਮਿਨਿਸਟਰ, ਅਸੀਂ ਕੱਲ੍ਹ 12 ਮਿਨਿਸਟਰ ਸਾਹਿਬਾਨ ਨੇ ਪੰਜਾਬ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਅਸੀਂ ਜਿਹੜੇ ਹੜ੍ਹ ਪੀੜਤ ਨੇ, ਜਿਨ੍ਹਾਂ ਦਾ ਮਤਲਬ ਕਿ ਨੁਕਸਾਨ ਹੋਇਆ ਹੈਗਾ, ਉਹਨਾਂ ਨੂੰ ਜਿਹੜੀ ਹੈਗੀ ਹੈ ਮਾਲੀ ਸਹਾਇਤਾ ਦੀ ਸ਼ੁਰੂਆਤ ਕੀਤੀ ਹੈ। 4-5 ਦਿਨ ਪਹਿਲੇ ਤੁਸੀਂ ਦੇਖਿਆ ਹੋਣਾ, ਅੰਮ੍ਰਿਤਸਰ ਤੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਉਹਦਾ ਇੱਕ ਸ਼ੁਰੂਆਤ ਕੀਤੀ ਸੀ। ਉਹਦੇ ਬਾਅਦ ਅਸੀਂ ਮਿਨਿਸਟਰ ਸਾਹਿਬਾਨ ਨੇ ਵੀ ਅਸੀਂ ਕੱਲ੍ਹ ਅਸੀਂ ਦੇ ਕੇ ਆਏ ਹਾਂ ਔਰ ਅਸੀਂ ਦੇ ਬਾਅਦ ਸਾਰੇ ਹਲਕਿਆਂ ਦੇ ਵਿੱਚ ਸਾਰੇ ਹੀ ਐਮਐਲਏ ਸਾਹਿਬਾਨ ਔਰ ਹਲਕਾ ਇੰਚਾਰਜ ਜਿਹੜੇ ਹੈਗੇ ਨੇ, ਆਪਣੇ ਆਪਣੇ ਇਲਾਕੇ ਦੇ ਵਿੱਚ ਜਾ ਕੇ ਜਿਹੜੀਆਂ ਉਹਨਾਂ ਦਾ, ਕਿਉਂਕਿ ਜਿਹਦਾ ਵੀ ਨੁਕਸਾਨ ਹੋਇਆ ਹੈ, ਜਿਹਦੀ ਭਰਪਾਈ ਹੋਈ ਹੈਗੀ ਹੈ, ਅਸੀਂ ਲਗਾਤਾਰ ਉਹਨਾਂ ਦੀ ਪੂਰੀ ਕਰਾਂਗੇ ਅਸੀਂ, ਕਿਉਂਕਿ ਟਾਈਮ ਲੱਗਿਆ ਸੀ ਕਿ ਵਾਅਦਾ ਕੀਤਾ ਸੀ ਸੀਐਮ ਸਾਹਿਬ ਨੇ ਕਿ ਵਿਦਇਨ 45 ਡੇਜ਼ ਅਸੀਂ ਜਿਹੜਾ ਹੈਗਾ ਮਾਲੀ ਸਹਾਇਤਾ ਦੇਵਾਂਗੇ। ਤੁਸੀਂ ਦੇਖੋ ਕਿ ਅਸੀਂ ਉਦੋਂ ਪਹਿਲਾਂ ਹੀ ਦੇਣੀ ਸ਼ੁਰੂ ਕਰ ਦਿੱਤੀ ਹੈ ਔਰ ਡੈਫੀਨੇਟਲੀ ਅਸੀਂ ਅਪ ਟੂ 45 ਡੇ ਵਿੱਚ ਪੂਰੀ ਕਰ ਦੇਵਾਂਗੇ।
ਮਾਨਯੋਗ ਸਤਿਕਾਰਯੋਗ ਆਪਣੇ ਜਿਹੜੇ ਆਏ ਨੇ ਜੀ। ਸਰ ਨੇ ਜਦੋਂ ਟੇਕ ਓਵਰ ਕੀਤਾ ਸੀ, ਸਰ ਨੇ ਕਿਹਾ ਸੀ ਕਿ ਮੈਂ ਹਰ ਇੱਕ ਡਿਸਟ੍ਰਿਕਟ ਜਾ ਕੇ ਇੱਕ ਜਿਵੇਂ ਆਪਾਂ ਸੰਗਤ ਦਰਸ਼ਨ ਕਰੀਦੀ ਹੈ, ਉਸ ਤਰੀਕੇ ਨਾਲ ਹਰ ਇੱਕ ਡਿਸਟ੍ਰਿਕਟ ਜਾ ਕੇ ਹਰ ਇੱਕ ਐਕਸ ਸਰਵਿਸਮੈਨ ਨੂੰ ਖੁਦ ਜਾ ਕੇ ਮਿਲਣਾ ਹੈ ਔਰ ਉੱਥੇ ਸਿਵਲ ਐਡਮਿਨਿਸਟ੍ਰੇਸ਼ਨ ਦੇ ਵੀ ਨੁਮਾਇੰਦੇ ਹੋਣਗੇ ਔਰ ਜਿਹੜੀਆਂ ਉਹਨਾਂ ਦੀਆਂ ਕੋਈ ਪ੍ਰੋਬਲਮਸ ਨੇ ਜਿਹੜੀਆਂ ਰਿਜ਼ੋਲਵ ਨਹੀਂ ਹੋਈਆਂ, ਉਹ ਦੱਸਣਗੇ। ਇਸੇ ਉਪਰਾਲੇ ਦੇ ਨਾਲ ਸਰ ਨੇ ਸ਼ੁਰੂਆਤ ਕੀਤੀ ਸੀ ਤੇ ਅੱਜ ਸਰ ਗੁਰਦਾਸਪੁਰ ਆਏ ਨੇ। ਅੱਜ ਇੱਥੇ ਸਰ ਕੋਲੋਂ ਅਸੀਂ ਜਿਹੜੇ ਸਾਡੇ ਡਿਸੇਬਲਡ ਸੋਲਜਰ ਨੇ, ਜਿਹੜੇ ਨਕਾਰਾ ਕਿਸੇ ਨੂੰ ਮਾਈਨ ਬਲਾਸਟ ਨਾਲ ਹੋ ਗਿਆ ਸੀ, ਉਸ ਨੂੰ ਅਸੀਂ ਟਰਾਈ ਸਕੂਟਰ ਵੀ ਉਹ ਸਰ ਉਹਨਾਂ ਨੂੰ ਦੇਣਗੇ। ਇਸ ਤੋਂ ਇਲਾਵਾ ਜਿਹੜੀਆਂ ਵਿਡੋਜ਼ ਨੇ, ਜਿਨ੍ਹਾਂ ਦੇ ਪਰਿਵਾਰ ਮਤਲਬ ਡਿਊਟੀ ਉਹਨਾਂ ਦੀ ਸੀ, ਉਹਨਾਂ ਨੂੰ 1-1 ਲੱਖ ਦਾ ਜਿਹੜਾ ਚੈੱਕ ਹੈ ਉਹ ਅਸੀਂ ਦੇਣਾ ਹੈ। ਔਰ ਉਸ ਤੋਂ ਇਲਾਵਾ ਛੋਟਾ ਅਮਾਉਂਟ ਜਿਹੜਾ ਹੈ ਉਹ ਵੀ ਅਸੀਂ ਜਿਹੜੇ ਫਲੈਗ ਡੇ ਚੋਂ ਅਸੀਂ ਦੇਣਾ ਹੈ। ਇਸ ਤੋਂ ਇਲਾਵਾ ਸਰ ਨੇ ਹਦਾਇਤਾਂ ਦਿੱਤੀਆਂ ਸੀ ਕਿ ਹਰ ਇੱਕ ਜ਼ਿਲ੍ਹੇ ਦੇ ਵਿੱਚ ਜਿਹੜੇ ਸੈਨਿਕ ਰੈਸਟ ਹਾਊਸ ਨੇ, ਉਹਨਾਂ ਦੀ ਰੈਨੋਵੇਸ਼ਨ ਬਹੁਤ ਅੱਛੀ ਕੀਤੀ ਜਾਏ। ਔਰ ਅੱਜ ਤੁਸੀਂ ਦੇਖ ਰਹੇ ਹੋ, ਅੱਜ ਅਸੀਂ ਬੈਠੇ ਹਾਂ ਗੁਰਦਾਸਪੁਰ ਦੇ ਜਿਹੜੇ ਸੈਨਿਕ ਰੈਸਟ ਹਾਊਸ ਹੈ, ਆਹ ਜਿਹੜਾ ਹਿੱਸਾ ਹੈ, ਇਸ ਨੂੰ ਰੈਨੋਵੇਸ਼ਨ ਕੀਤੀ ਹੈ, ਉਹ ਸਰ ਨੇ ਅੱਜ ਉਸ ਦਾ ਉਦਘਾਟਨ ਕੀਤਾ।